ਨਾਮਜ਼ਦਗੀਆਂ ਦੇ ਪਹਿਲੇ ਦਿਨ ਅੱਜ ਸੰਗਤ ਬਲਾਕ ਵਿੱਚੋਂ ਕਿਸੇ ਵੀ ਉਮੀਦਵਾਰ ਨੇ ਨਹੀਂ ਕੀਤੇ ਆਪਣੇ ਪੇਪਰ ਦਾਖਲ। ਦੱਸ ਦਈਏ ਕਿ ਹੋਣ ਜਾ ਰਹੀਆਂ ਪੰਚਾਇਤੀ ਚੋਣਾਂ ਦੇ ਮੱਦੇਨਜ਼ਰ ਉਮੀਦਵਾਰਾਂ ਵੱਲੋਂ ਅੱਜ ਪੇਪਰ ਦਾਖਲ ਕਰਨ ਦਾ ਪਹਿਲਾ ਦਿਨ ਸੀ। ਇਹਨਾਂ ਚੋਣਾਂ ਵਿੱਚ ਜ਼ਿਲ੍ਹਾ ਬਠਿੰਡਾ ਦੇ ਬਲਾਕ ਸੰਗਤ ਦੇ ਇਕਤਾਲੀ ਸਰਪੰਚਾਂ ਅਤੇ ਤਿੰਨ ਸੌ ਚੁਤਾਲੀ ਪੰਚਾਂ ਦੀ ਚੋਣ ਪਿੰਡਾਂ ਦੇ ਲੋਕਾਂ ਵੱਲੋਂ ਕੀਤੀ ਜਾ ਰਹੀ ਹੈ। ਲੇਕਿਨ ਅੱਜ ਪੇਪਰ ਦਾਖਲ ਕਰਨ ਦੇ ਪਹਿਲੇ ਦਿਨ ਕਿਸੇ ਵੀ ਸਰਪੰਚੀ ਦੇ ਉਮੀਦਵਾਰ ਅਤੇ ਪੰਚੀ ਦੇ ਉਮੀਦਵਾਰ ਵੱਲੋਂ ਆਪਣੇ ਪੇਪਰ ਦਾਖਲ ਨਹੀਂ ਕੀਤੇ ਗਏ। ਇਹ ਜਾਣਕਾਰੀ ਪੰਚਾਇਤ ਅਫਸਰ ਇਕਬਾਲ ਸਿੰਘ ਬਰਾੜ ਨੇ ਪੱਤਰਕਾਰਾਂ ਨੂੰ ਦਿੱਤੀ। ਉਹਨਾਂ ਪਿੰਡਾਂ ਦੇ ਲੋਕਾਂ ਨੂੰ ਅਪੀਲਾਂ ਕੀਤੀਆਂ ਕਿ ਉਹ ਇਹਨਾਂ ਹੋਣ ਜਾ ਰਹੀਆਂ ਚੋਣਾਂ ਵਿੱਚ ਇਹਨਾਂ ਚੋਣਾਂ ਨੂੰ ਅਮਨ ਸ਼ਾਂਤੀ ਅਤੇ ਆਪਸੀ ਭਾਈਚਾਰਕ ਸਾਂਝ ਬਣਾ ਕੇ ਨੇਪਰੇ ਚੜ੍ਹਾਉਣ, ਤਾਂ ਜੋ ਕਿ ਪਿੰਡਾਂ ਵਿੱਚ ਆਪਸੀ ਭਾਈਚਾਰਕ ਸਾਂਝ ਨੂੰ ਕਾਇਮ ਰੱਖਿਆ ਜਾ ਸਕੇ।
ਮਾਨਯੋਗ ਕਮ- ਅ, ਚੋਣ ਕਮਿਸ਼ਨ ਦੀਆਂ ਹਦਾਇਤਾਂ ਮੁਤਾਬਕ ਅੱਜ ਸਤਾਈ ਤਰੀਕ ਤੋਂ ਨੋਮੀਨੇਸ਼ਨ ਫਾਰਮ ਭਰੇ ਜਾ ਰਹੇ ਆ। ਸਾਡੇ ਕੋਲੇ ਅੱਜ ਕਿਸੇ ਵੀ ਵਿਅਕਤੀ ਨੇ ਨੋਮੀਨੇਸ਼ਨ ਫਾਰਮ ਨਹੀਂ ਭਰਿਆ, ਜੋ ਕਿ ਬਲਾਕ ਸੰਗਤ ਦੀਆਂ ਇਕਤਾਲੀ ਪੰਚਾਇਤਾਂ ਦੀ ਜਿਹੜੀ ਹੈ ਚੋਣ ਹੋ ਰਹੀ ਹੈ, ਜਿਸ 'ਚ ਇਕਤਾਲੀ ਸਰਪੰਚ ਅਤੇ ਤਿੰਨ ਸੌ ਚੁਤਾਲੀ ਪੰਚਾਂ ਦੀ ਚੋਣ ਹੋਣੀ ਹੈ। ਸਾਡੀ ਆਮ ਲੋਕਾਂ ਨੂੰ ਇਹੀ ਅਪੀਲ ਆ ਵੀ ਆਪਣੀ ਭਾਈਚਾਰਕ ਸਾਂਝ ਬਣਾਈ ਰੱਖਣ, ਅਮਨ ਸ਼ਾਂਤੀ ਨਾਲ ਚੋਣ ਕਰਵਾਈ ਜਾਵੇ।
ਸਰ, ਅੱਜ ਪਹਿਲੇ ਦਿਨ ਕਿੰਨੇ ਨਾਮਜ਼ਦਗੀ ਪੇਪਰ ਦਾਖਲ ਕੀਤੇ ਗਏ?
ਅੱਜ ਕੋਈ ਵੀ ਨਾਮਜ਼ਦਗੀ ਪੇਪਰ ਨਹੀਂ ਦਾਖਲ ਹੋ ਸਕਿਆ। ਕੁਝ ਕੁ ਵਿਅਕਤੀਆਂ ਨੇ ਆਪਣਾ ਚੁੱਲ੍ਹਾ ਟੈਕਸ ਵਗੈਰਾ ਭਰਿਆ ਸਾਡੇ ਕੋਲ।
ਕਿੰਨੇ ਤਰੀਕ ਤੱਕ ਇਹ ਅੱਗੇ?
ਇਹ ਚਾਰ ਤਰੀਕ ਤੱਕ ਸਬਮਿਟ ਕਰ ਸਕਦੇ ਆਪਣੇ ਨੋਮੀਨੇਸ਼ਨ ਫਾਰਮ।
ਲੋਕਾਂ ਨੂੰ ਕੋਈ ਅਪੀਲ ਨਹੀਂ?
ਲੋਕਾਂ ਨੂੰ ਇਹੀ ਅਪੀਲ ਆ ਵੀ ਆਪਣੀ ਜਿਹੜੀ ਪਿੰਡਾਂ ਦੀ ਭਾਈਚਾਰਕ ਸਾਂਝ ਉਹ ਬਣਾਈ ਰੱਖਣ ਤੇ ਅਮਨ ਸ਼ਾਂਤੀ ਨਾਲ ਵੋਟਾਂ ਦਾ ਕੰਮ ਸਿਰੇ ਚੜ੍ਹਾਉਣ।